ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਹੋਪ ਕਿ ਸਾਰੇ ਵਧੀਆ। ਸੋ ਜਿੰਨੇ ਵੀ ਭਰਾ ਵੀਡੀਓ ਨੂੰ ਦੇਖਦੇ ਪਏ ਆ ਤੇ ਜਿਨ੍ਹਾਂ ਨੇ ਵੀ ਪੇਪਰ ਇਸ ਵਾਰੀ ਭਰਾਏ ਹੋਏ ਹੈਗੇ ਆ, ਉਹਨਾਂ ਲਈ ਬਹੁਤ ਵੱਡੀ ਖੁਸ਼ਖਬਰੀ ਆ ਕਿ ਫਾਈਨਲੀ ਜਿਹੜੇ 12 ਜਨਵਰੀ ਨੂੰ ਪੇਪਰ ਕਲਿੱਕ ਹੋਏ ਸੀਗੇ, ਉਹਨਾਂ ਦੀ ਹਿੱਲ-ਜੁਲ ਹੋਣੀ ਸ਼ੁਰੂ ਹੋ ਗਈ ਹੈ। ਸੋ ਹਿੱਲ-ਜੁਲ ਕਿਸ ਪੁਆਇੰਟ ਤੋਂ ਹੋਈ ਹੈ ਜੀ, ਉਹ ਵੀ ਮੈਂ ਤੁਹਾਨੂੰ ਦੱਸੂੰਗਾ। ਤੇ 9 ਮੰਥ ਵਾਲੇ ਪੇਪਰ 12 ਜਨਵਰੀ ਨੂੰ ਭਰੇ ਗਏ ਸੀਗੇ। ਸਾਡੇ ਕੋਲ ਅੱਜ ਇੱਕ ਅਪਾਇੰਟਮੈਂਟ ਬੁੱਕ ਕਰਨ ਲਈ ਇੱਕ ਨੂਲਾ ਉਸਤਾ ਆਇਆ ਆ। ਸੋ ਨੂਲਾ ਉਸਤਾ ਜਿਹੜਾ ਆਇਆ ਹੈਗਾ ਆ, ਉਹ 10/10 2000, ਨਹੀਂ 10/10 ਨਹੀਂ, 10/2/2026 ਦਾ ਜਿਹੜਾ ਹੈਗਾ ਉਹਦਾ ਡੇਟ ਹੈਗੀ ਜਦੋਂ ਇਸ਼ੂ ਹੋਇਆ ਹੈਗਾ ਆ। ਤੇ ਸ਼ਹਿਰ ਕਿਹੜਾ ਸੀਗਾ ਜੀ? ਲਤੀਨਾ, ਠੀਕ ਹੈ ਜੀ, ਰੋਮ ਸਾਈਡ ਇਹ ਪੈਂਦਾ ਆ। ਤਾਂ ਉੱਥੋਂ ਪੇਪਰ ਨਿਕਲਣੇ ਸਟਾਰਟ ਹੋ ਗਏ ਆ। ਸੋ ਅਸੀਂ ਜਦੋਂ 12 ਜਨਵਰੀ ਨੂੰ ਕਲਿੱਕ ਹੋਏ ਸੀ ਨਾ, ਉਸ ਤੋਂ ਬਾਅਦ ਹੀ ਕਹਿਣਾ ਸ਼ੁਰੂ ਕਰ ਦਿੱਤਾ ਸੀਗਾ। ਗੌਰਮੈਂਟ ਦੇ ਵੀ ਕਾਫੀ ਮਤਲਬ ਆ ਰਹੇ ਸੀਗੇ ਕਿ 30 ਦਿਨਾਂ ਦੇ ਵਿੱਚ ਵਿੱਚ ਨਿਕਲਣੇ ਸ਼ੁਰੂ ਹੋ ਜਾਣੇ, 30 ਦਿਨਾਂ ਬਾਅਦ, ਹਨਾ। ਸੋ ਉਹੀ ਚੀਜ਼ ਹੈ ਜੀ, 30 ਦਿਨਾਂ ਤੋਂ ਬਾਅਦ ਹੁਣ ਨਿਕਲਣੇ ਸਟਾਰਟ ਹੋ ਗਏ ਆ ਇਹ। ਸੋ ਜਿਹੜੇ ਵੀ ਮੇਰੇ ਭਰਾ ਹੈਗੇ ਆ, ਜਿਨ੍ਹਾਂ ਨੇ 12 ਜਨਵਰੀ ਨੂੰ ਭਰਾਏ ਹੈਗੇ ਆ, ਹੁਣ ਇਹ ਨਾ ਕਰਿਓ ਕਿ ਜਿਹੜਾ ਵੀ ਆਪਣੇ ਏਜੰਟਾਂ ਨੂੰ ਚੱਕ ਕੇ ਫੋਨ ਕਰ ਕਰਕੇ ਤਾਂ ਮੇਰੀ ਵੀਡੀਓ ਸ਼ੇਅਰ ਕਰੀ ਜਾਇਓ ਕਿ ਇਹ ਕਹਿੰਦਾ ਵੀ ਪੇਪਰ ਨਿਕਲ ਗਏ ਆ। ਸਾਰੇ ਪੇਪਰ ਨਹੀਂ ਨਿਕਲੇ ਹੈਗੇ। ਹਾਂ, ਲਤੀਨਾ ਤੋਂ ਹਿਲਜੁਲ ਹੋਈ ਆ। ਬਾਕੀ ਫਰਵਰੀ ਦੇ ਐਂਡ ਤੱਕ, ਮਾਰਚ ਦੇ ਮਿਡ ਤੱਕ, ਜਿੱਥੇ ਤੱਕ ਮੈਨੂੰ ਲੱਗਦਾ ਹੈ ਕਿ ਜਿਹੜੇ 9 ਮੰਥ ਵਾਲੇ ਪੇਪਰ ਆ, ਕਾਫੀ ਹੱਦ ਤੱਕ ਨਿਕਲ ਜਾਣੇ ਆ। ਸੋ ਜਦੋਂ ਹੁਣ ਪੇਪਰ ਨਿਕਲਣੇ ਹੈਗੇ ਆ, ਅਪਾਇੰਟਮੈਂਟਾਂ ਦਾ ਵੀ ਰੌਲਾ ਪੈਣਾ ਆ। ਮੈਂ ਤੁਹਾਨੂੰ ਬਾਰ-ਬਾਰ ਦੱਸਦਾ ਆ, ਜੇ ਅਪਾਇੰਟਮੈਂਟ ਕਿਸੇ ਵੀ ਮੇਰੇ ਵੀਰ ਭਰਾ ਨੇ, ਭੈਣ ਨੇ ਬੁੱਕ ਕਰਵਾਉਣੀ ਆ, ਉਹਦਾ ਨੰਬਰ ਉੱਪਰ ਦਿੱਤਾ ਹੋਇਆ ਹੈ, ਤੁਸੀਂ ਉੱਤੇ ਬੁੱਕ ਵੀ ਕਰਵਾ ਸਕਦੇ ਹੈਗੇ ਆ। ਤੇ ਨਾਲ ਦੀ ਨਾਲ ਮੈਂ ਤੁਹਾਨੂੰ ਇਹ ਵੀ ਦੱਸ ਦਿੰਦਾ ਆ ਕਿ ਜਿਹੜੇ ਵੀ ਸਾਲ ਵਾਲੇ ਪੇਪਰ ਹੈਗੇ ਆ, ਉਹ ਵੀ ਹੁਣ ਕਲਿੱਕ ਹੋ ਰਹੇ ਆ। ਬਟ ਥੋੜ੍ਹਾ ਜਿਹਾ ਇਹ ਚੀਜ਼ ਬਚ ਕੇ, ਜੇ ਤੁਹਾਨੂੰ ਕੋਈ ਕਹਿ ਰਿਹਾ ਹੈਗਾ ਆ ਕਿ ਸਾਲ ਵਾਲੇ ਪੇਪਰ ਹੁਣ ਭਰ ਹੋ ਰਹੇ ਆ, ਭਰ ਨਹੀਂ ਹੋ ਰਹੇ, ਇਹ ਕਲਿੱਕ ਹੋ ਰਹੇ ਆ। ਇਹ ਫਾਈਲਾਂ ਆਲਰੇਡੀ ਅਕਤੂਬਰ ਦੇ ਵਿੱਚ ਜਿਹੜੀਆਂ ਸੀਗੀਆਂ ਭਰਨੀਆਂ ਸ਼ੁਰੂ ਹੋਈਆਂ ਸੀਗੀਆਂ ਤੇ 7 ਦਸੰਬਰ ਤੋਂ ਪਹਿਲਾਂ ਪਹਿਲਾਂ ਫਾਈਲਾਂ ਜਿਹਨੇ ਦੇਤੀਆਂ, ਉਹਨਾਂ ਦੇ ਰਿਜ਼ਲਟ ਹੁਣ ਆਉਣੇ ਆ ਇਹ, ਠੀਕ ਹੈ ਜੀ। ਜਿੱਦਾਂ ਹੁਣ 12 ਜਨਵਰੀ ਨੂੰ ਕਲਿੱਕ ਹੋ ਗਿਆ ਸੀਗਾ, ਉਹਨਾਂ ਦੇ ਨੂਲੇ ਓਸਤੇ ਆਉਣੇ ਸ਼ੁਰੂ ਹੋ ਗਏ ਆ। ਸੋ ਇਸ ਕਰਕੇ ਇਸ ਝਾਂਸੇ 'ਚ ਨਾ ਫਸਿਓ ਕਿ ਫਲੂਸੀ ਦੁਬਾਰਾ ਓਪਨ ਹੋ ਗਈ ਆ, ਹਜੇ ਉਹਦੇ ਬਾਰੇ ਕੋਈ ਇਨਫੋਰਮੇਸ਼ਨ ਨਹੀਂ ਹੈਗੀ। ਟਰਾਈ ਕਰ ਰਹੇ ਆ ਕਿ ਇਟਾਲੀਅਨ ਗਵਰਨਮੈਂਟ ਕਿ ਮਾਰਚ ਵਿੱਚ ਜਿਹੜਾ ਕੋਟਾ ਰਹਿ ਗਿਆ ਉਹਨੂੰ ਦੁਬਾਰਾ ਓਪਨ ਕਰਨ ਉਹ ਰੀਓਪਨ, ਪਰ ਹਜੇ ਤੱਕ ਉਹਦੀ ਕੋਈ ਇਨਫੋਰਮੇਸ਼ਨ ਖਾਸ ਨਹੀਂ ਹੈਗੀ। ਸੋ ਆ ਜਿਹੜਾ ਸੀਗਾ ਆਪਣੇ ਕੋਲ ਇਨਫੋਰਮੇਸ਼ਨ ਸੀਗੀ, ਜਸਟ ਹਜੇ 10-15 ਮਿੰਟ ਪਹਿਲਾਂ ਹੀ ਨੂਲਾ ਉਸਤਾ ਆਇਆ ਆ ਤੇ ਉਹਦਾ ਤੁਹਾਨੂੰ ਮੈਂ ਸਕਰੀਨਸ਼ਾਟ ਥੋੜ੍ਹਾ ਜਿਹਾ ਬਲਰ ਕਰਕੇ ਤੁਹਾਨੂੰ ਦਿਖਾ ਦਿੰਦਾ ਆ। ਬਾਕੀ ਮੇਰਾ ਭਰਾ ਜਿਨ੍ਹਾਂ ਨੇ ਵੀ ਅਪਾਇੰਟਮੈਂਟਾਂ ਬੁੱਕ ਕਰਵਾਉਣੀਆਂ, ਸਹੀ ਕੰਮ ਕਰਾਉਣਾ, ਆ ਕੇ ਮਿਲ ਸਕਦੇ ਆ ਹੁਸ਼ਿਆਰਪੁਰ ਦੇ ਵਿੱਚ। ਤੇ ਅਪਾਇੰਟਮੈਂਟਾਂ, ਡੰਮੀ ਟਿਕਟ, ਇੰਸ਼ੋਰੈਂਸ, ਠੀਕ ਆ, ਏਅਰ ਟਿਕਟਸ ਕਿਸੇ ਵੀ ਕੰਟਰੀ ਦੀਆਂ, ਜਾਂ ਕੋਈ ਮੇਰਾ ਵੀਰ ਭਰਾ ਜਿਹੜਾ ਕਿਸੇ ਵੀ ਕੰਟਰੀ ਦੇ ਵਿੱਚ ਸ਼ੈਂਗਨ ਏਰੀਆ ਦੇ ਵਿੱਚ ਵਿਹਲਾ ਬੈਠਾ ਹੋਇਆ ਆ, ਉਹ ਪੋਲੈਂਡ ਦੇ ਵਿੱਚ ਸ਼ਿਫਟ ਹੋਣਾ ਚਾਹੁੰਦਾ ਆ, ਉੱਥੇ ਜੌਬ ਦੇ ਵਿੱਚ ਲੱਗਣਾ ਚਾਹੁੰਦਾ ਆ, ਸੈਲਰੀ ਲੱਖ ਤੋਂ 1.5 ਲੱਖ ਦੇ ਵਿੱਚ ਵਿੱਚ, ਜੋ ਵੀ ਗਵਰਨਮੈਂਟ ਵੱਲੋਂ ਮਤਲਬ ਰੂਲਸ ਹੈਗੇ ਉਹਦੇ ਅਕੋਰਡਿੰਗਲੀ ਅਸੀਂ ਤੁਹਾਡੇ TRC card apply ਕਰਕੇ ਦਵਾਂਗੇ। ਪਰ ਉਹ TRC card ਸਾਲ ਬਾਅਦ, 1.5 ਸਾਲ ਬਾਅਦ, 2 ਸਾਲ ਬਾਅਦ ਤੁਹਾਨੂੰ ਕਿਸ ਰਿਜ਼ਲਟ ਨਾਲ ਮਿਲਦਾ ਹੈਗਾ, ਉਹ ਤੁਹਾਡੀ ਕਿਸਮਤ ਆ। ਕੋਈ ਫੇਕ ਪ੍ਰੋਮਿਸ ਨਹੀਂ ਸਾਡਾ ਕਿ ਤੁਹਾਨੂੰ ਉੱਥੇ TRC card ਜੀ ਜਾਂਦੇ ਬਣਾ ਦੇਵਾਂਗੇ ਜਾਂ TRC card ਮਿਲਣਾ ਹੀ ਮਿਲਣਾ ਆ। ਹਾਂ, ਰਿਜੈਕਸ਼ਨ ਲੱਗ ਸਕਦੀ ਹੈ। ਰਿਜੈਕਸ਼ਨ ਤੋਂ ਬਾਅਦ ਕੁਛ ਅਪੀਲਾਂ ਕੀਤੀਆਂ ਜਾਂਦੀਆਂ ਆ। ਉਸ ਤੋਂ ਬਾਅਦ ਵੀ ਮਤਲਬ ਕਰਦੇ ਕਰਾਂਦੇ 2-3 ਸਾਲ ਤੁਸੀਂ ਉੱਥੇ ਸਟੇ ਆਰਾਮ ਨਾਲ ਕਰ ਸਕਦੇ ਆ ਤੇ ਉਸ ਸਟੇ ਦੇ ਨਾਲ ਤੁਸੀਂ ਕੰਪਨੀ ਦੇ ਵਿੱਚ ਕੰਮ ਵੀ ਕਰ ਸਕਦੇ ਆ। ਸੋ ਤਗੜੇ ਹੋ ਕੇ ਜਾਇਆ ਕਰੋ ਬਾਹਰ ਜਦੋਂ ਵੀ ਜਾਂਦੇ ਆ। ਕਾਫੀ ਵੀਰਾਂ ਦੇ ਮੈਸੇਜ ਆਉਂਦੇ ਕਿ ਭਾਜੀ ਸਾਡਾ TRC card ਚੱਕ ਕੇ ਇੱਧਰ ਕਨਵਰਟ ਹੋ ਜਾਊਗਾ, ਪਰ ਭਾਜੀ ਇਹਦਾ ਪ੍ਰੋਸੈਸ ਬਹੁਤ ਡਿਫੀਕਲਟ ਆ। ਬਹੁਤ ਘੱਟ ਚਾਂਸ ਆ ਕਿ ਕਿਸੇ ਇੱਕ ਕੰਟਰੀ ਦਾ TRC ਦੂਜੀ ਕੰਟਰੀ ਦੇ ਵਿੱਚ ਕਨਵਰਟ ਹੋ ਜਾਵੇ। ਠੀਕ ਆ ਜੀ। So this is all about the real and new update. So ਜਿਹੜੇ ਵੀ ਮੇਰੇ ਭਰਾ ਫੋਲੋ ਕਰਦੇ, ਉਹਨਾਂ ਨੂੰ ਬਹੁਤ ਬਹੁਤ thank you.